ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ, ਜੈਸੀ ਕੋਕੋ ਵੈਸੇ ਬੱਚੇ। ਸੋ ਸ਼ੁਰੂ ਕਰਦੇ ਹਾਂ ਜੀ। ਇਹ ਗੱਲ ਪੁਰਾਣੇ ਜ਼ਮਾਨੇ ਦੀ ਆ। ਉਸ ਟਾਈਮ ਇੱਕ ਸੱਠ ਕੁ ਸਾਲ ਦੀ ਉਮਰ ਦਾ ਬਾਪੂ, ਜਿਸ ਦਾ ਨਾਮ ਚੜ੍ਹਤ ਸਿੰਘ ਸੀ ਤੇ ਉਹ ਡਾਕ ਵਿੱਚ ਨੌਕਰੀ ਕਰਦਾ ਸੀ ਤੇ ਲਗਭਗ ਰਿਟਾਇਰਮੈਂਟ ਦੇ ਨੇੜੇ ਹੀ ਸੀ। ਚੜ੍ਹਤ ਸਿੰਘ ਦੇ ਤਿੰਨ ਪੁੱਤਰ ਸਨ, ਕਾਲਾ ਸਿੰਘ, ਸ਼ਿੰਦਾ ਸਿੰਘ ਤੇ ਜੰਗ ਸਿੰਘ। ਸੁੱਖ ਨਾਲ ਘਰ ਪਰਿਵਾਰ ਬਹੁਤ ਵਧੀਆ ਚੱਲਦਾ ਸੀ। ਬਾਪੂ ਚੜ੍ਹਤ ਸਿੰਘ ਦੀ ਧਰਮ ਪਤਨੀ ਘਰ ਦੇ ਕੰਮਾਂ ਵਿੱਚ ਬਹੁਤ ਮੋਹਰੀ ਸੀ। ਵੱਗ ਮੱਝਾਂ ਦਾ ਸੰਭਾਲਣਾ, ਖੇਤੀਬਾੜੀ ਦਾ ਸਾਰਾ ਕੰਮ ਹੱਥੀਂ ਕਰਨਾ ਤੇ ਆਪਣੇ ਘਰ ਵਾਲੇ ਨੂੰ ਵੀ ਨੌਕਰੀ ਲਈ ਰੋਟੀ ਪਾਣੀ ਤਿਆਰ ਕਰਕੇ ਭੇਜਣਾ ਉਸ ਦਾ ਮਿੰਟਾਂ ਸਕਿੰਟਾਂ ਦਾ ਕੰਮ ਸੀ। ਚੜ੍ਹਤ ਸਿੰਘ ਦੇ ਬੱਚੇ ਅਜੇ ਛੋਟੇ ਸਨ। ਕਾਲਾ ਸਿੰਘ ਸਭ ਤੋਂ ਵੱਡਾ, ਸ਼ਿੰਦਾ ਉਸ ਤੋਂ ਛੋਟਾ ਤੇ ਜੰਗ ਸਿੰਘ ਸਭ ਤੋਂ ਛੋਟਾ ਸੀ। ਚੜ੍ਹਤ ਸਿੰਘ ਅੱਠ ਕਿੱਲੇ ਜ਼ਮੀਨ ਦਾ ਮਾਲਕ ਸੀ। ਜ਼ਮੀਨ ਵੀ ਸੜਕ ਦੇ ਉੱਤੇ ਝੋਟੇ ਦੇ ਸਿਰ ਵਰਗੀ ਸੀ। ਉਸ ਨੇ ਆਪਣੇ ਪੁੱਤਰਾਂ ਪੁੱਤਰਾਂ ਨੂੰ ਵਧੀਆ ਸਕੂਲ ਵਿੱਚ ਪੜ੍ਹਨੇ ਪਾਇਆ, ਪਰ ਵੱਡਾ ਮੁੰਡਾ ਕਾਲਾ ਦਸਵੀਂ ਜਮਾਤ ਪੜ੍ਹ ਕੇ ਹੀ ਹਟ ਗਿਆ ਤੇ ਸ਼ਿੰਦੇ ਨੇ ਬਾਰ੍ਹਵੀਂ ਪਾਸ ਕਰ ਲਈ ਸੀ ਤੇ ਉਸ ਤੋਂ ਛੋਟਾ ਜੰਗ ਤਾਂ ਰੋ ਧੋ ਕੇ ਅੱਠਵੀਂ ਤੱਕ ਹੀ ਅੱਪੜਿਆ। ਹੌਲੀ ਹੌਲੀ ਪੁੱਤ ਜਵਾਨ ਹੋਏ ਤੇ ਪਿਓ ਦਾ ਸਹਾਰਾ ਬਣਨਾ ਸ਼ੁਰੂ ਹੋ ਗਿਆ। ਮਾਂ ਦੇ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦੇ। ਸਭ ਤੋਂ ਛੋਟਾ ਜੰਗ ਸਿੰਘ ਫੈਕਟਰੀ ਵਿੱਚ ਲੱਗ ਗਿਆ ਤੇ ਵੱਡਾ ਖੇਤੀਬਾੜੀ ਦਾ ਕੰਮ ਸੰਭਾਲਦਾ। ਅਚਾਨਕ ਇੱਕ ਦਿਨ ਚੜ੍ਹਤ ਸਿੰਘ ਦੀ ਸਿਹਤ ਢਿੱਲੀ ਹੋਈ ਤੇ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ, ਜਿੱਥੇ ਪਤਾ ਲੱਗਦਾ ਹੈ ਕਿ ਉਸ ਨੂੰ ਹਾਰਟ ਅਟੈਕ ਹੋਇਆ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਰ ਦੇ ਵਿੱਚ ਸਾਰੇ ਬਹੁਤ ਦੁਖੀ ਸਨ, ਕਿਉਂਕਿ ਸਰਕਾਰੀ ਨੌਕਰੀ ਦੇ ਹੋਣ ਕਰਕੇ ਚੜ੍ਹਤ ਸਿੰਘ ਦੇ ਨਾਲ ਹੀ ਘਰ ਦਾ ਸਾਰਾ ਖਰਚਾ ਚੱਲਦਾ ਸੀ। ਚੜ੍ਹਤ ਸਿੰਘ ਤੋਂ ਬਾਅਦ ਉਸ ਦੇ ਵਿਚਕਾਰਲੇ ਮੁੰਡੇ ਸ਼ਿੰਦਾ ਸਿੰਘ ਨੂੰ ਉਸ ਦੀ ਨੌਕਰੀ ਮਿਲ ਗਈ। ਵੱਡਾ ਕਾਲਾ ਸਿੰਘ ਥੋੜ੍ਹਾ ਸ਼ਰਾਬ ਪੀਣ ਦਾ ਆਦੀ ਸੀ। ਸਭ ਤੋਂ ਛੋਟਾ ਜੰਗ ਸਿੰਘ ਦਾ ਵੀ ਪੈਰ ਮਾੜੀ ਸੰਗਤ ਵਿੱਚ ਪੈ ਗਿਆ ਸੀ, ਪਰ ਕਮਾਈ 'ਚ ਬੜਾ ਤੇਜ਼ ਸੀ। ਚੜ੍ਹਤ ਸਿੰਘ ਦੀ ਮੌਤ ਤੋਂ ਬਾਅਦ ਜਿਵੇਂ ਘਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੋਵੇ। ਜ਼ਮੀਨ ਦਾ ਜ਼ਮੀਨ ਤਾਂ ਵੱਡਾ ਮੁੰਡਾ ਕਾਲਾ ਸਿੰਘ ਸੰਭਾਲ ਲੈਂਦਾ ਤੇ ਸ਼ਿੰਦਾ ਆਪਣੀ ਨੌਕਰੀ ਤੇ ਚਲਾ ਜਾਂਦਾ, ਸਭ ਤੋਂ ਛੋਟਾ ਫੈਕਟਰੀ ਵਿੱਚ। ਤੇ ਹੁਣ ਚੜ੍ਹਤ ਸਿੰਘ ਦੀ ਘਰਵਾਲੀ ਗਿਆਨ ਕੌਰ ਦੀ ਉਮਰ ਵੀ ਕਾਫੀ ਹੋ ਚੁੱਕੀ ਸੀ ਤੇ ਹੁਣ ਉਹ ਆਪਣੇ ਵੱਡੇ ਪੁੱਤਰ ਨੂੰ ਵਿਆਹੁਣ ਬਾਰੇ ਸੋਚ ਰਹੀ ਸੀ, ਪਰ ਸ਼ਰਾਬ ਤੇ ਗੋਲੀ ਗੱਪੇ ਦੇ ਆਦੀ ਹੋਣ ਕਾਰਨ ਕੋਈ ਛੇਤੀ ਬਾਂਹ ਨਹੀਂ ਫੜਦਾ ਤੇ ਨਾ ਹੀ ਕੋਈ ਪਿੰਡ ਵਿੱਚ ਵਿੱਚੋਂ ਰਿਸ਼ਤਾ ਕਰਵਾ ਕੇ ਰਾਜੀ ਸੀ, ਕਿਉਂਕਿ ਗਿਆਨ ਕੌਰ ਵੀ ਥੋੜ੍ਹੀ ਬੜਬੋਲੀ, ਕੁਝ ਟਾਈਮ ਇੱਦਾਂ ਹੀ ਲੰਘਿਆ ਤੇ ਗਿਆਨ ਕੌਰ ਦੇ ਰਿਸ਼ਤੇਦਾਰੀ ਵਿੱਚੋਂ ਕਿਸੇ ਨੇ ਕਾਲਾ ਸਿੰਘ ਨੂੰ ਰਿਸ਼ਤਾ ਕਰਵਾ ਦਿੱਤਾ। ਘਰ ਵਿੱਚ ਖੁਸ਼ੀ ਭਰਿਆ ਮਾਹੌਲ ਸੀ ਤੇ ਮਾਤਾ ਗਿਆਨ ਕੌਰ ਨੂੰ ਵੀ ਹੌਸਲਾ ਹੋ ਗਿਆ ਕਿ ਚਲੋ ਹੁਣ ਉਸ ਦੀ ਕੰਮ ਕਾਰਾਂ ਨੂੰ ਕਾਰਾਂ ਤੋਂ ਜਾਨ ਛੁੱਟ ਜਾਵੇਗੀ ਤੇ ਮੈਂ ਵੀ ਨੂੰਹ ਦੇ ਸਿਰ 'ਤੇ ਮੌਜ ਕਰਾਂਗੀ। ਪੁੱਤ ਦੇ ਵਿਆਹ ਮਗਰੋਂ ਕੁਝ ਟਾਈਮ ਬਾਅਦ ਬਹੁਤ ਵਧੀਆ ਬੀਤਿਆ, ਪਰ ਹੌਲੀ-ਹੌਲੀ ਨੂੰਹ ਨੇ ਵੀ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਘਰ ਦਾ ਸਾਰਾ ਕੰਮ ਵੀ ਗਿਆਨ ਕੌਰ ਕਰਦੀ ਤੇ ਪਸ਼ੂਆਂ ਦਾ ਵੀ ਕਰਦੀ। ਕੰਮ ਤਾਂ ਚਲੋ ਠੀਕ ਸੀ, ਪਰ ਨੂੰਹ ਰਾਣੀ ਨੂੰ ਲੀੜੇ ਕੱਪੜੇ ਦਾ ਬਹੁਤ ਸ਼ੌਂਕ ਸੀ। ਸ਼ੌਂਕ ਵੀ ਕੁਝ ਇਸ ਕਦਰ ਸੀ ਕਿ ਚਾਰ-ਚਾਰ ਹਜ਼ਾਰ ਦੇ ਸੂਟ ਆਮ ਹੀ ਘਰੇ ਪਾ ਲੈਂਦੀ ਤੇ ਆਉਣ ਜਾਣ ਲਈ ਉਸ ਤੋਂ ਵੀ ਵਧੀਆ ਮਹਿੰਗੇ ਸੂਟ ਸਵਾ ਕੇ ਰੱਖਦੀ। ਘਰ ਵਿੱਚ ਵਾਹੀ ਵੀ ਮੰਗ ਕੇ ਟਰੈਕਟਰ ਕੀਤੀ ਜਾਂਦੀ ਤੇ ਅੱਜ ਕੱਲ੍ਹ ਅੱਜ ਤੱਕ ਟਰਾਲੀ ਵੀ ਨਹੀਂ ਲਈ। ਕਾਲੇ ਦੀ ਘਰਵਾਲੀ ਦੇ ਆਉਣ ਤੋਂ ਬਾਅਦ ਉਸ ਨੇ ਇੱਕ ਜੀਪ ਦੀ ਮੰਗ ਕੀਤੀ, ਜੋ ਕਿ ਉਸ ਟਾਈਮ ਬਹੁਤ ਵੱਡੀ ਗੱਲ ਹੁੰਦੀ ਸੀ। ਕਾਲਾ ਸਿੰਘ ਨੇ ਕੋਈ ਸੱਜਾ ਖੱਬਾ ਪਾਸਾ ਥੱਲ ਕੇ ਇੱਕ ਜੀਪ ਲਿਆਂਦੀ ਤੇ ਹੌਲੀ-ਹੌਲੀ ਗਿਆਨ ਕੌਰ ਦੀਆਂ ਲੱਤਾਂ ਬਾਹਾਂ ਵੀ ਜਵਾਬ ਦੇਣ ਲੱਗੀਆਂ। ਘਰ ਵਿੱਚ ਵੱਗ ਮੱਝਾਂ ਦਾ ਸੀ, ਜੋ ਇੱਕ ਇੱਕ ਕਰਕੇ ਵਿਕਣੀਆਂ ਸ਼ੁਰੂ ਹੋ ਗਈਆਂ ਤੇ ਸਿਰਫ ਇੱਕ ਹੀ ਮੱਝ ਬਚੀ। ਕਾਲਾ ਸਿੰਘ ਦੇ ਘਰ ਇੱਕ ਸਾਲ ਬਾਅਦ ਇੱਕ ਧੀ ਨੇ ਜਨਮ ਲਿਆ। ਪਹਿਲਾ ਬੱਚਾ ਕੁੜੀ ਸੀ। ਕਿਸੇ ਨੂੰ ਕੋਈ ਪਛਤਾਵਾ ਨਹੀਂ ਸੀ। ਗਿਆਨ ਕੌਰ ਕਹਿੰਦੀ ਕਿ ਚਲੋ ਹਨੇਰੀ ਮਗਰੋਂ ਮੀਂਹ ਦੀ ਵੀ ਆਸ ਹੁੰਦੀ ਹੈ, ਕੋਈ ਨਾ ਰੱਬ ਸਾਲ ਬਾਅਦ ਪੁੱਤ ਵੀ ਦਊ। ਪਰ ਉਸ ਦੀ ਨੂੰਹ ਨੇ ਫੈਸਲਾ ਕੀਤਾ ਕਿ ਉਹ ਅੱਗੇ ਹੋਰ ਬੱਚਾ ਨਹੀਂ ਲਵੇਗੀ ਤੇ ਚੰਗਾ ਖਾਣ ਪੀਣ, ਚੰਗਾ ਪਹਿਨ ਪਚਰ ਕੇ ਨਿੱਤ ਸ਼ਹਿਰ ਨੂੰ ਜਾਣਾ ਗਿਆਨ ਕੌਰ ਨੂੰ ਗਿਆਨ ਕੌਰ ਦੀ ਨੂੰਹ ਦੇ ਲਈ ਆਮ ਜਿਹੀ ਗੱਲ ਹੋ ਗਈ ਸੀ। ਆਖਰ ਇੰਨਾ ਪੈਸਾ ਆਉਂਦਾ ਕਿੱਥੋਂ ਸੀ ਤੇ ਇੰਨਾ ਟੌਰ ਟੱਪਾ? ਫਿਰ ਕਾਲਾ ਸਿੰਘ ਦੀ ਪਤਨੀ ਨੇ ਉਸ ਨੂੰ ਉਂਗਲ ਲਾ ਕੇ ਇੱਕ ਕਿੱਲਾ ਜ਼ਮੀਨ ਜੋ ਰੋਡ ਉੱਤੇ ਆਉਂਦਾ ਸੀ, ਗੁਆਂਢੀਆਂ ਨੂੰ ਵੇਚ ਦਿੱਤਾ। ਹੁਣ ਜੀਪ ਨਾਲ ਵੀ ਗੱਲ ਨਹੀਂ ਬਣਦੀ ਸੀ। ਫਿਰ ਜੀਪ ਵੇਚ ਕੇ ਕਾਰ ਲੈ ਲਈ। ਦੋਵੇਂ ਜੀਅ ਨਿੱਤ ਸ਼ਹਿਰ ਜਾਂਦੇ ਤੇ ਪੱਕੀਆਂ ਪਕਾਈਆਂ ਖਾ ਕੇ ਘਰ ਮੁੜਦੇ। ਵਿਚਾਰੀ ਗਿਆਨ ਕੌਰ ਆਪਦੀਆਂ ਤੇ ਆਪਦੇ ਪੁੱਤਰਾਂ ਦੀਆਂ ਰੋਟੀਆਂ ਪਕਾ ਕੇ ਘਰ ਦਾ ਕੰਮ ਨਿਬੇੜ ਕੇ ਚੁੱਪ ਕਰਕੇ ਸੌਂ ਜਾਂਦੀ। ਪਰ ਗਿਆਨ ਕੌਰ ਦੇ ਸਬਰ ਤੇ ਸੰਤੋਖ ਤੇ ਸਾਰਾ ਪਿੰਡ ਹੈਰਾਨ ਸੀ ਕਿ ਉਹ ਕਦੇ ਵੀ ਆਪਣੀ ਨੂੰਹ ਨੂੰ ਮਾੜਾ ਨਹੀਂ ਬੋਲਦੀ ਤੇ ਕਹਿੰਦੀ, ਸਗੋਂ ਤਾਰੀਫਾਂ ਹੀ ਕਰਦੀ ਸੀ। ਨੂੰਹ ਨੂੰ ਵੀ ਥੋੜ੍ਹਾ ਗਿਆਨ ਕੌਰ ਤੇ ਤਰਸ ਆਇਆ ਤੇ ਉਸ ਨੇ ਮਾਤਾ ਨੂੰ ਰੋਟੀਆਂ ਪਕਾਉਣ ਤੋਂ ਹਟਾ ਦਿੱਤਾ ਤੇ ਰੋਟੀਆਂ ਤੇ ਇੱਕ ਕੰਮ ਵਾਲੀ ਰੱਖ ਲਈ, ਜੋ ਰੋਟੀਆਂ ਪਕਾਉਂਦੀ ਤੇ ਝਾੜੂ ਪੋਚੇ ਦਾ ਕੰਮ ਵੀ ਕਰਦੀ। ਗਿਆਨ ਕੌਰ ਦਾ ਕੰਮ ਹੁਣ ਸਿਰਫ ਪਸ਼ੂ ਸੰਭਾਲਣਾ ਹੀ ਸੀ। ਪਸ਼ੂ ਵੀ ਕੋਈ ਜ਼ਿਆਦਾ ਨਹੀਂ ਸੀ, ਸਿਰਫ ਇੱਕ ਗਾਂ ਹੀ ਰਹਿ ਗਈ ਸੀ। ਸਮਾਂ ਬੀਤਦਾ ਗਿਆ ਤੇ ਵਿਚਕਾਰਲੇ ਮੁੰਡੇ ਸ਼ਿੰਦਾ ਸਿੰਘ ਦਾ, ਜੋ ਨੌਕਰੀ ਕਰਦਾ ਸੀ, ਵਿਆਹ ਕਰ ਦਿੱਤਾ ਗਿਆ।
ਵਿਆਹ 'ਤੇ ਓਨਾ ਖਰਚਾ ਨਾ ਹੋਇਆ ਜਿੰਨਾ ਕਾਗਜ਼ਾਂ ਵਿੱਚ ਗਿਣ ਦਿੱਤਾ ਗਿਆ ਤੇ ਛਿੰਦਾ ਸਿੰਘ ਨੂੰ ਇਹ ਕਹਿ ਦਿੱਤਾ ਕਿ ਤੇਰੇ ਵਿਆਹ 'ਤੇ ਚਾਰ ਪੰਜ ਲੱਖ ਰੁਪਏ ਖਰਚਾ ਆਇਆ ਹੈ ਤੇ ਇਹ ਤੈਨੂੰ ਉਤਾਰਨਾ ਪਵੇਗਾ। ਇਸ ਦੇ ਲਈ ਭਾਵੇਂ ਤੂੰ ਆਪਣੇ ਹਿੱਸੇ ਦਾ ਕਿੱਲਾ ਜਾਂ ਚਾਰ ਕਨਾਲਾਂ ਵੇਚ ਜਾਂ ਫਿਰ ਕੁਝ ਵੀ ਕਰ। ਛਿੰਦਾ ਪਤੰਦਰ ਵੀ ਲਾਈ ਲੱਗ ਨਿਕਲਿਆ ਤੇ ਝੱਟ ਹੀ ਕਹਿੰਦਾ ਕਿ ਕੋਈ ਨਾ ਭਰਜਾਈ, ਕਰਜ਼ਾ ਤਾਂ ਲਾਹੁਣਾ ਹੀ ਆ। ਹੁਣ ਸ਼ੁਰੂ ਹੋਈ ਛਿੰਦੇ ਦੇ ਹਿੱਸੇ ਦੀ ਜ਼ਮੀਨ ਵੇਚਣੀ। ਚਾਰ ਕਨਾਲਾਂ ਕਰਦੇ ਕਰਦੇ ਕਿੱਲਾ ਹੀ ਵੇਚ ਦਿੱਤਾ। ਅੱਠਾਂ ਚੋਂ ਛੇ ਕਿੱਲੇ ਰਹਿ ਗਏ। ਛੋਟੇ ਜੰਗ ਸਿੰਘ ਨੇ ਆਪਣੀ ਕਮਾਈ ਕਰਨੀ ਤੇ ਆਪਣੇ ਕੋਲ ਹੀ ਰੱਖਣੇ। ਉਸ ਦਾ ਕਿਸੇ ਨਾਲ ਕੋਈ ਲੇਖਾ ਜੋਖਾ ਨਹੀਂ ਸੀ, ਨਾ ਕਿਸੇ ਤੋਂ ਕੁਝ ਲੈਣਾ ਦੇਣਾ ਤੇ ਨਾ ਹੀ ਕਿਸੇ ਨੂੰ ਕੁਝ ਖਵਾਉਣਾ। ਚਲੋ ਖਾਣ ਪੀਣ ਤੱਕ ਤਾਂ ਠੀਕ ਸੀ, ਪਰ ਗਿਆਨ ਕੌਰ ਦੀ ਨੂੰਹ ਹੁਣ ਬਾਹਰ ਕਿਸੇ ਗੈਰ ਮਰਦ ਦੇ ਨਾਲ ਰੰਗਰਲੀਆਂ ਮਨਾਉਣ ਲੱਗੀ। ਸ਼ਹਿਰ ਬਾਹਰ ਅਕਸਰ ਹੀ ਪਿੰਡ ਦੇ ਲੋਕ ਉਸ ਨੂੰ ਕਿਸੇ ਗੈਰ ਮਰਦ ਨਾਲ ਵੇਖ ਲੈਂਦੇ, ਪਰ ਉਸ ਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ ਸੀ। ਟੈਨਸ਼ਨ ਹੁੰਦੀ ਵੀ ਕਿਵੇਂ? ਉਸ ਦਾ ਘਰ ਵਾਲਾ ਕਾਲਾ ਉਸ ਨੂੰ ਕੁਝ ਵੀ ਕਹਿੰਦਾ ਨਹੀਂ ਸੀ ਤੇ ਸੱਸ ਵੀ ਹਮੇਸ਼ਾ ਉਸ ਦੀਆਂ ਤਾਰੀਫ਼ਾਂ ਕਰਦੀ ਰਹਿੰਦੀ। ਕਦੇ ਕਿਸੇ ਹੋਟਲ ਵਿੱਚ ਜਾ ਵਿੱਚ ਤੇ ਕਦੇ ਕਿਸੇ ਹੋਟਲ ਵਿੱਚ, ਤੇ ਕਾਲਾ ਸਿੰਘ ਉਸ ਨੂੰ ਆਪ ਬੱਸ ਅੱਡੇ ਤੋਂ ਚੜ੍ਹਾ ਕੇ ਆਉਂਦਾ। ਪਿੰਡ ਵਿੱਚ ਤਾਂ ਸਾਰਿਆਂ ਨੂੰ ਪਤਾ ਹੀ ਸੀ, ਪਰ ਗਿਆਨ ਕੌਰ ਨੂੰ ਲੱਗਦਾ ਸੀ ਕਿ ਉਸ ਦੀ ਨੂੰਹ ਵਰਗੀ ਤਾਂ ਕੋਈ ਹੋ ਹੀ ਨਹੀਂ ਸਕਦੀ। ਉਹ ਆਪਣੀ ਨੂੰਹ ਦੀਆਂ ਸਿਫ਼ਤਾਂ ਕਰਦੀ ਨਾ ਥੱਕਦੀ। ਇੰਨਾ ਖਰਚਾ ਤੇ ਨਿੱਤ ਦਾ ਸ਼ਹਿਰ ਜਾਣਾ, ਉੱਤੋਂ ਹਜ਼ਾਰਾਂ ਰੁਪਏ ਦੇ ਸੂਟ, ਇਹ ਸਭ ਕੁਝ ਵੇਖ ਕੇ ਤਾਂ ਆਂਢ ਗੁਆਂਢ ਵੀ ਹੱਕਾ ਬੱਕਾ ਸੀ। ਜ਼ਮੀਨ ਘਟਦੀ ਗਈ, ਕਰਜ਼ਾ ਵੱਧਦਾ ਗਿਆ। ਖਾਣ ਪਕਵਾਨ ਵੀ ਚੰਗਾ ਸੀ। ਜਿ ਜਿਸ ਵੀ ਰੁੱਤ ਵਿੱਚ ਨਵੀਂ ਸਬਜ਼ੀ ਆਉਣੀ, ਭਾਵੇਂ ਸੌ ਰੁਪਏ ਕਿੱਲੋ ਕਿਉਂ ਨਾ ਹੋਵੇ, ਸਭ ਤੋਂ ਪਹਿਲਾਂ ਗਿਆਨ ਕੌਰ ਦੇ ਘਰੇ ਹੀ ਰਿੱਝਦੀ। ਹੁਣ ਤਾਂ ਕਾਲਾ ਸਿੰਘ ਦੇ ਸਾਹਮਣੇ ਵੀ ਸਭ ਕੁਝ ਸ਼ਰੇਆਮ ਕਿਸੇ ਗੈਰ ਮਰਦ ਨਾਲ ਫੋਨ 'ਤੇ ਲੱਗੀ ਰਹਿੰਦੀ। ਉਸ ਨੂੰ ਇਹ ਆਖ ਦਿੰਦੀ ਕਿ ਮੇਰੀ ਸਹੇਲੀ ਦਾ ਫੋਨ ਹੈ। ਕਾਲਾ ਸਿੰਘ ਕਰਦਾ ਵੀ ਕੀ, ਆਖਰ ਰੋਟੀ ਵੀ ਤਾਂ ਖਾਣੀ ਸੀ। ਚੁੱਪਚਾਪ ਕਿਤੇ ਨਾ ਕਿਤੇ ਕੰਮ 'ਤੇ ਲੱਗਿਆ ਰਹਿੰਦਾ। ਉਹ ਵੀ ਕੋਈ ਖਾਸ ਕੰਮਕਾਰ ਵਾਲਾ ਬੰਦਾ ਨਹੀਂ ਸੀ। ਉਸ ਨੂੰ ਵੀ ਚਿੱਟਾ ਪਾ ਕੇ ਰਹਿਣ ਦਾ ਸ਼ੌਕ ਸੀ। ਛਿੰਦਾ ਸਿੰਘ ਤਾਂ ਨੌਕਰੀ ਕਰਦਾ ਸੀ, ਪਰ ਪੂਰਾ ਪੱਲਾ ਉਹਦਾ ਵੀ ਪਿਓ ਦੇ ਪੁੱਤ ਦਾ ਜਮਾਂ ਨਹੀਂ ਸੀ ਪੈਂਦਾ। ਛਿੰਦੇ ਦੀ ਘਰ ਵਾਲੀ ਥੋੜ੍ਹੀ ਸਿੱਧੀ ਜਿਹੀ, ਰੱਬ ਦੀਆਂ ਦਿੱਤੀਆਂ ਖਾਣ ਵਾਲੀ ਸੀ, ਪਰ ਉਸ ਦੀ ਸੱਸ ਗਿਆਨ ਕੌਰ ਤੇ ਉਸ ਦੀ ਜਠਾਣੀ ਉਸ ਨੂੰ ਬਹੁਤ ਤੰਗ ਪਰੇਸ਼ਾਨ ਕਰਦੀਆਂ ਤੇ ਬੁਰੇ ਭੁਰੇ ਸ਼ਬਦ ਬੋਲਦੀਆਂ, ਪਰ ਉਹ ਭਗਤਣੀ ਕੁੜੀ ਸੀ, ਕਦੇ ਦਿਲ ਵਿੱਚ ਮੈਲ ਨਹੀਂ ਸੀ ਰੱਖਦੀ। ਇੱਕ ਦਿਨ ਉਸ ਦਾ ਪਿਓ ਉਸ ਨੂੰ ਮਿਲਣ ਆਇਆ ਤੇ ਗਿਆਨ ਕੌਰ ਨੇ ਨੂੰਹ ਨੂੰ ਤਾਂ ਕਹਿਣਾ ਹੀ ਸੀ, ਨਾਲ ਹੀ ਆਪਣੀ ਨੂੰਹ ਦੇ ਪਿਓ ਨੂੰ ਵੀ ਗਾਲ੍ਹਾਂ ਕੱਢੀਆਂ। ਉਹ ਗੁੱਸੇ ਵਿੱਚ ਆਪਦੀ ਕੁੜੀ ਨੂੰ ਨਾਲ ਲੈ ਗਿਆ। ਛੇ ਸੱਤ ਮਹੀਨੇ ਗੁਜ਼ਰੇ। ਗਿਆਨ ਕੌਰ ਨੂੰ ਲੱਗਦਾ ਸੀ ਕਿ ਸ਼ਾਇਦ ਆਪੇ ਧੱਕੇ ਖਾਂਦੀ ਆ ਜਾਵੇਗੀ, ਪਰ ਅਜਿਹਾ ਨਾ ਹੋਇਆ। ਵਿੱਚ ਬੰਦੇ ਪਾਏ, ਪਰ ਗੱਲ ਨਾ ਬਣੀ। ਅਖੀਰ ਇੱਕ ਗੱਲ 'ਤੇ ਰਾਜ਼ੀਨਾਮਾ ਹੋਇਆ ਕਿ ਛਿੰਦਾ ਸਿੰਘ ਨੂੰ ਅੰਮ੍ਰਿਤ ਛਕਣਾ ਪਵੇਗਾ। ਛਿੰਦਾ ਸਿੰਘ ਵੀ ਇਸ ਗੱਲ ਤੋਂ ਰਾਜ਼ੀ ਹੋ ਗਿਆ ਤੇ ਉਸਨੇ ਕੁਝ ਵੀ ਕੁਝ ਹੀ ਦਿਨਾਂ ਵਿੱਚ ਦਾਰੂ ਨੂੰ ਛੱਡ ਕੇ ਅੰਮ੍ਰਿਤ ਛਕ ਲਿਆ। ਆਪਣੀ ਘਰਵਾਲੀ ਨੂੰ ਪੰਚਾਇਤ ਦੇ ਰਾਜ਼ੀਨਾਮੇ ਨਾਲ ਲੈਣ ਚਲਾ ਗਿਆ। ਉੱਥੇ ਕੁਝ ਕੁ ਟਾਈਮ ਤੂੰ ਤੂੰ ਮੈਂ ਮੈਂ ਹੋਈ, ਪਰ ਉਹਨਾਂ ਨੇ ਸਹਿਮਤੀ ਜਤਾਉਂਦੇ ਹੋਏ ਜੰਗ ਸਿੰਘ ਦੇ ਘਰਵਾਲੀ ਨੂੰ ਪੰਚਾਇਤ ਦੇ ਨਾਲ ਤੋਰ ਦਿੱਤਾ। ਆਉਂਦੀਆਂ ਹੀ ਆਉਂਦਿਆਂ ਹੀ ਫਿਰ ਉਹੀ ਕੁੱਤ ਕਲੇਸ਼। ਉਹਦੀ ਸੱਸ ਤੇ ਜਠਾਣੀ ਉਸ ਨੂੰ ਦੁਖੀ ਕਰਨ ਵਿੱਚ ਕੋਈ ਕਸਰ ਨਾ ਛੱਡੀ, ਪਰ ਉਸ ਰੱਬ ਰੂਹ ਦੇ ਮੂੰਹ ਵਿੱਚੋਂ ਕਦੀ ਮੰਦਾ ਬੋਲ ਨਾ ਨਿਕਲਿਆ। ਸਮਾਂ ਬੀਤਿਆ ਤੇ ਛਿੰਦਾ ਸਿੰਘ ਦੇ ਘਰੇ ਇੱਕ ਪੁੱਤਰ ਨੇ ਜਨਮ ਲਿਆ। ਉਧਰੋਂ ਕਾਲਾ ਸਿੰਘ ਦੀ ਕੁੜੀ ਵੀ ਜਵਾਨ ਹੋ ਚੁੱਕੀ ਸੀ। ਇੱਕ ਇੱਕ ਕਰਕੇ ਕਾਲੇ ਨੇ ਆਪਣੇ ਭਰਾਵਾਂ ਦਾ ਵੀ ਸਾਰਾ ਹਿੱਸਾ ਵੇਚ ਦਿੱਤਾ। ਹੁਣ ਜ਼ਮੀਨ ਸਿਰਫ ਗਿਆਨ ਕੌਰ ਦੇ ਹਿੱਸੇ ਦੀ ਹੀ ਰਹਿ ਗਈ। ਜੰਗ ਸਿੰਘ ਦਾ ਹਿੱਸਾ ਵੀ ਭੋਰ ਭੋਰ ਕੇ ਖਾ ਗਏ। ਕਾਲੇ ਦੀ ਕੁੜੀ ਪੜ੍ਹਾਈ ਲਿਖਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਹਨੇ ਕੁਝ ਹੀ ਟਾਈਮ ਵਿੱਚ ਆਇਲ ਆਈਲੈਟਸ ਕਰ ਲਿਆ ਤੇ ਦਾਦੀ ਗਿਆਨ ਕੌਰ ਨੇ ਆਪਣੀ ਪੋਤਰੀ ਦੇ ਸੁਨਹਿਰੇ ਭਵਿੱਖ ਲਈ ਆਪਣੀ ਬਚੀ ਜ਼ਮੀਨ 'ਤੇ ਵੀ ਅੰਗੂਠਾ ਲਾ ਦਿੱਤਾ। ਕਾਲੇ ਦੀ ਧੀ ਕੈਨੇਡਾ ਚਲੀ ਗਈ ਤੇ ਸਭ ਨੂੰ ਇਹ ਲੱਗਿਆ ਕਿ ਹੁਣ ਬਸ ਬੱਲੇ ਹੀ ਬੱਲੇ, ਸਾਰੇ ਧੋਣੇ ਧੋਤੇ ਜਾਣਗੇ, ਕਿਉਂਕਿ ਹੁਣ ਸਭ ਦਾ ਘਰ ਵਿੱਚ ਬੁਰਾ ਹਾਲ ਸੀ। ਛਿੰਦਾ ਸਿੰਘ ਨੂੰ ਛੱਡ ਕੇ ਸਾਰੇ ਪੰਜੀ ਪੰਜੀ ਦੇ ਮੁਹਤਾਜ ਸੀ। ਹੁਣ ਤਾਂ ਬਸ ਕਦੇ ਹਜ਼ਾਰ ਕਿਤੋਂ ਫੜ ਕੇ ਤੇ ਕਦੀ ਕਿਤੋਂ ਫੜ, ਪਰ ਜਿਹਨੇ ਜਵਾਨੀ 'ਚ ਰੱਜ ਕੇ ਖਾਧਾ ਹੋਵੇ, ਰੱਜ ਕੇ ਹੰਢਾਇਆ ਹੋਵੇ, ਹੁਣ ਉਹਦੇ ਰੁੱਖੀਆਂ ਮਿੱਸੀਆਂ ਕਿੱਥੇ ਪਚਦੀਆਂ ਨੇ। ਉੱਥੇ ਕੈਨੇਡਾ ਵਿੱਚ ਕਾਲਾ ਸਿੰਘ ਦੀ ਧੀ ਵੀ ਕੋਈ ਬਾਹਲੀ ਵੱਡੀ ਕਾਰਗੁਜ਼ਾਰੀ ਨਾ ਕਰ ਪਾਈ। ਕਹਿੰਦੀ ਆ ਕਹਿੰਦੇ ਆ ਕਿ ਜੈਸੀ ਕੋਕੋ ਵੈਸੇ ਬੱਚੇ। ਜਿੱਥੇ ਕਦੇ ਮਾਂ ਨੇ ਘਰ ਵਿੱਚ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਸੀ, ਫਿਰ ਧੀ ਨੇ ਵੀ ਕੀ ਕਰਨਾ ਸੀ। ਧੀ ਨੂੰ ਬੈੱਡ 'ਤੇ ਬੈਠੀ ਨੂੰ ਰੋਟੀ ਮਿਲਦੀ ਸੀ। ਬਸ ਖਾਣਾ ਤੇ ਮੋਬਾਈਲ ਵੇਖਣਾ ਦੋ ਹੀ ਕੰਮ ਹੁੰਦੇ ਸੀ। ਕੈਨੇਡਾ ਦੇ ਵਿੱਚ ਦਿਨ ਰਾਤ ਕੰਮ ਕਰਨ ਵਾਸਤੇ ਪਹਿਲਾਂ ਪੰਜਾਬ ਵਿੱਚ ਆਪਣੇ ਆਪ ਨੂੰ ਮਿੱਟੀ ਘੱਟੇ ਵਿੱਚ ਰੋਲਣਾ ਪੈਂਦਾ। ਫਿਰ ਕਾਲੇ ਦੀ ਧੀ ਤੇ ਉਹਦੀ ਘਰਵਾਲੀ ਨੇ ਤਾਂ ਹੁਣ ਤੱਕ ਕੰਮ ਵਾਲੀਆਂ ਦੇ ਹੱਥੋਂ ਹੀ ਪੱਕੀਆਂ ਪਕਾਈਆਂ ਖਾਧੀਆਂ ਸਨ। ਉਸ ਨੂੰ ਤਾਂ ਆਪਦੀ ਰੋਟੀ ਪਕਾਉਣੀ ਵੀ ਔਖੀ ਲੱਗਦੀ ਸੀ। ਕਾਲਾ ਸਿੰਘ ਦੀ ਧੀ ਕੈਨੇਡਾ ਬੈਠੀ ਰੋਂਦੀ ਰਹਿੰਦੀ ਤੇ ਬੇਵੱਸ ਸੀ ਕਿ ਮੇਰੇ ਤੋਂ ਪੰਜਾਬ ਵੀ ਨਹੀਂ ਮੁੜਿਆ ਜਾਣਾ। ਧੀ ਦੇ ਇਹ ਹਾਲਾਤ ਵੇਖ ਕੇ ਮਾਂ ਨੂੰ ਵੀ ਪਛਤਾਵਾ ਹੋਣ ਲੱਗਿਆ। ਜੇ ਮੁੜਦੀ ਸੀ ਤਾਂ ਵੀ ਕੱਖ ਨਹੀਂ ਸੀ, ਜੇ ਉੱਥੇ ਸੀ ਤਾਂ ਉਸ ਤੋਂ ਕੰਮ ਨਹੀਂ ਹੁੰਦਾ। ਗਿਆਨ ਕੌਰ ਅਜੇ ਵੀ ਕੰਮ ਨੂੰ ਪੂਰੀ ਸ਼ੇਰ ਸੀ, ਪਰ ਉਸ ਦੇ ਮੂੰਹ ਵਿੱਚ ਅਜੇ ਵੀ ਆਪਦੀ ਨੂੰਹ ਦੇ ਲਈ ਕੋਈ ਵੀ ਭੈੜੇ ਸ਼ਬਦ ਨਹੀਂ ਸਨ। ਭਾਵੇਂ ਜ਼ਮੀਨ ਅੱਠ ਕਿੱਲਿਆਂ ਤੋਂ ਇੱਕ 'ਤੇ ਆ ਗਈ, ਪਰ ਛਿੰਦਾ ਸਿੰਘ ਤੇ ਉਸ ਦੀ ਘਰਵਾਲੀ ਨੂੰ ਮਾਤਾ ਗਿਆਨ ਕੌਰ ਸਿੱਧੇ ਮੂੰਹ ਨਾ ਬੁਲਾਉਂਦੀ। ਸਮਾਂ ਲੰਘਦਾ ਗਿਆ, ਔਖੇ ਸੌਖੇ ਗੁਜ਼ਾਰਾ ਹੁੰਦਾ ਗਿਆ। ਜ਼ਮੀਨ ਤਾਂ ਖੁੱਡ ਵੀ ਨਹੀਂ ਬਚੀ ਸੀ। ਹੁਣ ਘਰ ਦੇ ਸਾਹਮਣੇ ਦੋ ਕਨਾਲਾਂ ਥਾਂ ਰਹਿ ਗਈ ਸੀ, ਜਿਸ ਨੂੰ ਗਹਿਣੇ ਰੱਖ ਕਦੇ ਆਂਢ ਗੁਆਂਢ ਤੋਂ ਵੀਹ ਪੱਚੀ ਹਜ਼ਾਰ ਫੜ ਲੈਣੇ ਤੇ ਉਸ 'ਚੋਂ ਮਰਲਾ ਦੋ ਮਰਲੇ ਉਹਨਾਂ ਨੂੰ ਲਿਖਵਾ ਦੇਣੀ। ਤੇ ਹੁਣ ਜਿਹੜੇ ਕਦੇ ਜਵਾਨੀ ਵੇਲੇ ਡੱਕਾ ਨਹੀਂ ਸੀ ਤੋੜਦੇ, ਉਹ ਕਿਸੇ ਭੱਠੇ 'ਤੇ ਟਰੈਕਟਰ ਚਲਾਉਣ ਲੱਗਿਆ। ਜੋ ਕਦੇ ਚਾਰ ਹਜ਼ਾਰ ਤੋਂ ਘੱਟ ਸੂਟ ਨਹੀਂ ਸੀ ਪਾਉਂਦੀ, ਹੁਣ ਘਰ ਵਿੱਚ ਦੋ ਦੋ ਢਾਈ ਢਾਈ ਸੌ ਵਾਲੇ ਸੂਟ ਪਾਉਂਦੀ ਤੇ ਛੇ ਛੇ ਮਹੀਨੇ ਸਾਲ ਸਾਲ ਸ਼ਹਿਰ ਨਾ ਜਾਂਦੀ। ਮਹਿੰਗੇ ਪਕਵਾਨ ਖਾਣ ਵਾਲੇ ਹੁਣ ਚਿੱਬੜਾਂ ਦੀ ਚਟਨੀ 'ਤੇ ਆ ਗਏ ਸਨ। ਕਿਵੇਂ ਅੱਠ ਕਿੱਲੇ ਝੋਟੇ ਦੇ ਸਿਰ ਵਰਗੀ ਢਿੱਡ ਵਿੱਚੋਂ ਦੀ ਲੰਘਾ ਗਏ। ਕਾਲੇ ਤੇ ਉਸ ਦੀ ਘਰਵਾਲੀ ਬੈਠੇ ਪਛਤਾਉਂਦੇ ਜ਼ਰੂਰ ਸੀ ਤੇ ਗੱਲਾਂ ਕਰਦੇ ਕਿ ਵੇਲੇ ਦਾ ਕੰਮ ਤੇ ਕੁਵੇਲੇ ਦੀਆਂ ਟੱਕਰਾਂ। ਸਿਆਣਿਆਂ ਨੇ ਸੱਚ ਹੀ ਕਿਹਾ, ਜੇ ਕਿਤੇ ਜਵਾਨੀ ਵਿੱਚ ਕੰਮ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਬੁਢਾਪੇ ਵਿੱਚ ਨਾ ਤਾਂ ਤਾਅਨੇ ਮਿਹਣੇ ਮਿਲਦੇ ਤੇ ਨਾ ਹੀ ਕਿਸੇ ਦੇ ਹੱਥਾਂ ਦਾ ਮੁਹਤਾਜ ਹੋਣਾ ਪੈਂਦਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਸੇ ਵੀ ਕਦੇ ਵੀ ਸਾਨੂੰ ਆਪਣੀ ਚਾਦਰ ਤੋਂ ਵੱਧ ਪੈਰ ਨਹੀਂ ਪਸਾਰਨੇ ਚਾਹੀਦੇ। ਆਪ ਤੋਂ ਵੱਡੇ ਨੂੰ ਵੇਖ ਕੇ ਕਦੇ ਵੀ ਵੱਧ ਖਰਚੇ ਨਾ ਕਰੋ। ਹੌਲੀ ਹੌਲੀ ਆਪਣੀ ਕਮਾਈ ਵਿੱਚੋਂ ਵਾਧਾ ਕਰਦੇ ਜਾਓ, ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਮਿਲੇਗੀ। ਸੋ ਦੋਸਤੋ, ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਪਰਿਵਾਰਕ ਤੇ ਸਿੱਖਿਆਦਾਇਕ ਕਹਾਣੀਆਂ ਨੂੰ ਸੁਣਨ ਦੇ ਲਈ ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।